ਜੀ ਸਾਡੀ ਆ ਗਈ Train Jaipur. ਹੋਰ ਵੇਟ ਕਰਨੀ ਪੈਣੀ ਆ ਜਿਹੜੀ Train ਦੀ। Hanumangarh ਦਾ ਜੰਕਸ਼ਨ ਵੀ ਬਹੁਤ ਵੱਡਾ ਜੰਕਸ਼ਨ ਆ, ਉਹਦਾ 250 ਰੁਪਿਆ ਮੰਗਦੇ, ਬਾਕੀ ਮਨਾਉਣੇ ਬਾਈ। ਮਿਰਚਾਂ ਦਾ ਅਚਾਰ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ Hanumangarh ਜੰਕਸ਼ਨ ਤੇ, ਤੇ ਸਾਡਾ ਜਿਹੜਾ ਸਫ਼ਰ ਹੋਣ ਵਾਲਾ ਵਾ Jaipur ਦਾ। ਤੇ Jaipur ਅਸੀਂ ਜਿਹੜਾ ਜਾਂਦੇ ਹਾਂ ਘੁੰਮਣ ਫਿਰਨ ਵਾਸਤੇ, ਤੇ ਬਾਕੀ ਤੁਹਾਨੂੰ ਜਿਹੜੀ ਨਾਲ ਸਾਰੀ ਫੈਮਿਲੀ ਚੱਲੀ ਹੈ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਉੱਥੇ ਦੇ ਵਲੌਗ। ਤੇ ਜਿਹੜੀ Train ਆ ਸਾਡੀ ਉਹ ਹੈਗੀ ਆ 7:10 ਤੇ, ਜਿਹੜੀ ਉਹ ਸ਼੍ਰੀ ਗੰਗਾਨਗਰ ਤੋਂ ਚੱਲਣੀ ਆ ਤੇ ਕੋਟਾ ਜਾਂਦੀ ਆ, ਤੇ ਉਹਦਾ ਜਿਹੜਾ 5 ਵਜੇ ਉਹ ਪਹੁੰਚੂਗੀ ਆਪਣਾ Jaipur ਜੰਕਸ਼ਨ ਤੇ। 1 ਨੰਬਰ ਜਿਹੜੇ ਪਲੇਟਫਾਰਮ ਤੇ ਆਊਗੀ ਗੱਡੀ। ਤੇ ਹਜੇ ਵੱਜੇ ਆ 6, ਤੇ ਸਾਨੂੰ ਹਜੇ ਸਵਾ ਘੰਟਾ ਹੋਰ ਵੇਟ ਕਰਨੀ ਪੈਣੀ ਆ ਜਿਹੜੀ Train ਦੀ। ਸਰਗੁਣ ਕਹਿੰਦੀ ਕੁਛ ਖਾਣਾ ਮੈਂ, ਇਹ ਲੈਣਾ ਚਾਹੁੰਦੀ ਪੈਕਟ, ਪਰ ਇਹਨੂੰ ਪੈਕਟ ਦਵਾਉਣਾ ਨਹੀਂ, ਇਹਨੂੰ ਦਵਾਉਣਾ ਕੁਛ ਹੋਰ ਆ। ਉਹ ਸਰਗੁਣ ਨੂੰ ਕੁਛ ਨਹੀਂ ਪਸੰਦ ਆਉਂਦਾ, ਇੰਨੀ ਵੱਡੀ ਦੁਕਾਨ ਆ, ਇਹਨੂੰ ਇੱਕ ਚੀਜ਼ ਵੀ ਨਹੀਂ ਪਸੰਦ ਆਉਂਦੀ ਗੀ। ਦੱਸ ਕੀ ਲੈਣਾ ਪੁੱਤ? ਇੰਨਾ ਕੁਛ ਪਿਆ ਵਾ, ਕੀ ਲੈਣਾ? ਲਓ ਬਈ ਸਾਡੀਆਂ ਸਵਾਰੀਆਂ ਆ ਬੈਠੀਆਂ ਜਾਣ ਵਾਲੀਆਂ। ਇੱਕ ਸਵਾਰੀ ਤਾਂ ਸਾਡੀ ਰੋਈ ਜਾਂਦੀ ਆ। ਸਵਾਰੀ ਜੀ, ਬਾਬਾ ਜੀ। ਸਾਡੀ ਆ ਗਈ Train Jaipur ਵਾਲੀ, ਆਹੀ ਆ ਕੋਟਾ। ਕੋਈ ਨਹੀਂ, 25 ਮਿੰਟ ਰੁਕਣਾ ਇਹਨੇ, 25 ਮਿੰਟ ਦਾ ਸਟੇ ਆ ਇੱਥੇ, ਤੇ 25 ਮਿੰਟ ਰੁਕ ਕੇ ਚੱਲੂਗੀ ਇਹ।
ਸਾਨੂੰ ਹੈ ਹੀ ਨਹੀਂ ਜੀ ਆਪਣੇ ਟੰਗ ਲਈ।
ਉਹ ਸੀਟਾਂ ਸਾਨੂੰ ਮਿਲ ਗਈਆਂ ਆਪਦੀਆਂ, ਮੈਂ ਹਜੇ ਕੋਈ ਵੀ ਨਹੀਂ ਆਇਆ ਸੀਟ ਤੇ।
ਕੇਰਾਂ ਜੀ ਫਿਰ।
ਕੇਰਾਂ ਤਾਂ ਹਜੇ ਅਸੀਂ ਰਾਜ ਕਰਾਂਗੇ, ਬਾਅਦ ਚ ਫਿਰ ਵੇਖਾਂਗੇ ਕੀ ਹਿਸਾਬ ਕਿਤਾਬ ਆ।
ਇੱਥੇ ਰੇਤਾ ਜਿਹਾ ਲੱਗਦਾ ਨਾ ਸੀਟਾਂ ਤੇ।
10 ਤੇ 11 ਉੱਪਰਲੀ ਤੇ 13 ਨੰਬਰ ਜਿਹੜੀ ਸੀਟ ਆ ਇਹ ਸਾਡੀ ਆ। Hanumangarh ਦਾ ਜੰਕਸ਼ਨ ਵੀ ਬਹੁਤ ਵੱਡਾ ਜੰਕਸ਼ਨ ਆ।
ਆ ਗਈ।
ਅਸੀਂ ਸੋਚਿਆ ਵੀ ਰੋਟੀ ਪਾਣੀ ਦਾ ਕੰਮ ਨਿਬੇੜ ਦਈਏ, ਕਿਉਂਕਿ ਫੇਰ ਇੱਥੇ ਜਿਹੜੇ ਸੀਟਾਂ ਤੇ ਆਉਣ ਵਾਲੇ ਆ ਗਏ ਤਾਂ ਫੇਰ ਸਾਨੂੰ ਬਹਿਣਾ ਔਖਾ ਹੋਣਾ, ਕਿਉਂਕਿ ਸੀਟਾਂ ਸਾਡੀਆਂ ਹੈਗੀਆਂ ਉਵੇਂ ਦੀਆਂ ਹੀ।
ਪਿੰਡੇ ਵਾਲਾ ਲਿਫਾਫਾ ਲਿਬੜਿਆ ਪਿਆ।
ਕੀ ਆ ਪੁੱਤ?
ਮੰਮਾ ਜੀ ਉਹੀ ਲੱਗਦਾ ਕਿ ਤੁਸੀਂ ਤੁਹਾਨੂੰ ਫਿਰ ਰੋਟੀ ਖਾ ਜੂਗਾ।
ਕਦੋਂ ਖਾਊਂਗੀ ਤੂੰ?
ਲੈ ਇਹਦੇ ਚ ਪਾ ਲਾ, ਇਹਦੇ ਚ ਪਾ ਲਾ।
ਮਿਰਚਾਂ ਦਾ ਅਚਾਰ, ਆਲੂ ਮਟਰਾਂ ਦੀ ਸਬਜ਼ੀ ਤੇ ਨਾਲ ਖੀਰੇ, ਨਾਲ ਹੈਗੇ ਪਰੌਂਠੇ।
ਹੂੰ। ਹੂੰ। ਮਜ਼ਾ ਹੀ ਆ।
ਗੱਲਬਾਤ ਪੂਰੀ ਆ।
ਹੂੰ।
Hanumangarh ਤੋਂ ਚੱਲ ਕੇ ਤੇ ਆਪਦੇ ਪਹਿਲੇ ਸਟੇਸ਼ਨ ਤੇ ਪਹੁੰਚ ਗਏ ਆ। ਕਿਹੜਾ? ਦਬਲੀ ਰਠਾਨ। ਇਹ ਤੋਂ ਬਾਅਦ ਆਊਗਾ ਪੀਲੀ ਬੰਗਾ।
ਲਓ ਜੀ, ਵੱਜ ਗਏ ਆ 6 ਤੇ ਅਸੀਂ ਪਹੁੰਚ ਗਏ ਆ Jaipur ਤੇ ਸਮਾਨ ਦੀ ਜਿਹੜੀ ਤਿਆਰੀ ਕਰ ਲਈ ਆ, ਬੰਨ੍ਹ ਲਏ, ਪੈਕ ਕਰ ਲਏ ਆ। ਤੇ ਬਾਹਰਲੇ ਪਾਸੇ ਆ ਦੇਖ ਲਓ, ਬੱਸ Jaipur ਦੇ ਸਟੇਸ਼ਨ ਦੇ ਕੋਲੇ ਬੱਸ ਗੱਡੀ ਜਿਹੜੀ ਪਹੁੰਚਣ ਵਾਲੀ ਆ।
ਚਲੋ
ਚਲੋ ਜੀ, ਆ ਗਿਆ ਸਟੇਸ਼ਨ ਤੇ। ਹੁਣ ਅਸੀਂ ਲੱਗੇ ਆ ਉਤਰਨ ਤੇ ਕਰਦੇ ਆ ਗੱਲਬਾਤ ਅੱਗੇ।
ਅਸੀਂ ਉੱਤਰ ਖੜੇ ਆ Raiway juntion Jaipur. ਭੀੜ ਭੜੱਕਾ ਬਹੁਤ ਆ ਤੇ ਘੰਟਾ ਗੇਟ ਇੱਕ ਘੰਟਾ ਗੇਟ ਸੀ ਗੱਡੀ।
ਆਹ ਬਣਿਆ ਹੋਇਆ Jaipur ਰੇਲਵੇ ਸਟੇਸ਼ਨ ਦਾ ਜਿਹੜਾ ਮਾਡਲ, ਤੇ ਇਹ ਬਿਲਕੁਲ ਸਟੇਸ਼ਨ ਦੇ ਜਦੋਂ ਆਪਾਂ ਗੇਟ ਤੇ ਬਾਹਰ ਨਿਕਲਦੇ ਹਾਂ, ਐਂਟਰੀ ਗੇਟ ਤੇ ਜਾਂ ਉੱਥੇ ਬਣਿਆ ਹੋਇਆ। ਤੇ ਬਾਕੀ ਸਟੇਸ਼ਨ ਦੇ ਅੰਦਰ ਜਿਹੜੀਆਂ ਪੁਰਾਣੀਆਂ ਰਾਜੇ ਮਹਾਰਾਜਿਆਂ ਦੀਆਂ ਮੂਰਤੀਆਂ ਵੀ ਲੱਗੀਆਂ ਹੋਈਆਂ, ਉਹਨਾਂ ਦੀ ਜਿਹੜੀ ਕਲਾਕਾਰੀ ਕੀਤੀ ਹੋਈ ਆ ਤੁਸੀਂ ਸਟੇਸ਼ਨ ਦੇ ਵਿੱਚ ਦੇਖ ਸਕਦੇ ਹੋ। ਇਸ ਸਟੇਸ਼ਨ ਤੇ ਵੀ ਵੱਡੇ ਵੱਡੇ ਪੱਖੇ ਲੱਗੇ ਆ, ਜਿਵੇਂ ਹਾਵੜਾ ਸਟੇਸ਼ਨ ਤੇ ਲੱਗੇ ਹੋਏ ਆ।
ਇਹ ਧੱਕੇ ਨਾਲ ਹੀ ਲੈ ਗਏ।
Jaipur ਦਾ ਇਹ ਹੈਗਾ ਬਾਹਰਲਾ ਪਾਸਾ ਤੇ ਬਾਈ ਹੁਣੇ ਆਟੋ ਹੁਣੇ ਖੜੇ ਆ ਤੇ ਇਹਨਾਂ ਨੂੰ ਪੁੱਛਿਆ ਰੇਟ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਿੰਘ ਸਭਾ, ਤੇ ਉਹ ਹੈਗਾ ਜਿਹੜਾ ਇੱਥੋਂ 6-7 ਕਿਲੋਮੀਟਰ, ਉਹਦਾ 250 ਰੁਪਈਆ ਮੰਗਦੇ। ਬਾਕੀ ਮਨਾਉਣੇ ਬਾਈ ਹੁਣਾਂ ਨੂੰ ਕੀ ਕਹਿੰਦੇ ਆ। ਹੈ ਤਾਂ ਮਹਿੰਗਾ ਹੀ, 200 ਰੁਪਏ ਦੇ ਵਿੱਚ ਮੰਨਿਆ ਆਟੋ ਵਾਲਾ, ਤੇ ਪਰ ਹੈ 7 ਕਿਲੋਮੀਟਰ ਤੇ ਅਪ ਡਾਊਨ 14 ਕਿਲੋਮੀਟਰ। Jaipur ਜੰਕਸ਼ਨ ਆ ਹੈਗਾ ਰੇਲਵੇ ਸਟੇਸ਼ਨ ਬਾਹਰਲਾ ਪਾਸਾ ਜਿਹੜਾ।
ਹੁਣ ਆਪਾਂ ਚੱਲ ਪਏ ਹਾਂ ਰੇਲਵੇ ਸਟੇਸ਼ਨ ਤੋਂ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸ਼ਹੀਦਾਂ ਕੀ ਮੋਰੀ, ਤੇ ਉੱਥੇ ਜਾ ਕੇ ਆਪਾਂ ਲਵਾਂਗੇ ਜਿਹੜਾ ਰੂਮ, ਕਿਉਂਕਿ ਗੁਰਦੁਆਰਾ ਸਾਹਿਬ ਇੱਥੇ Jaipur ਦੇ ਵਿੱਚ ਕਾਫੀ ਬਣੇ ਹੋਏ ਆ।
ਕਿਹਨੂੰ
ਤੇ ਆਹ ਹੈਗਾ ਜਿਹੜਾ ਸੁਬਾਹ ਸੁਬਾਹ ਦਾ ਨਜ਼ਾਰਾ Jaipur ਸ਼ਹਿਰ ਦੇ ਸੜਕਾਂ ਦਾ।
ਸੜਕਾਂ ਨੂੰ ਵੀ ਰਾਤ ਘਬਰਾ ਘਬਰਾ।
ਤੇ ਇੱਥੋਂ ਜਾਣੀ ਕਿ 4 ਕਿਲੋਮੀਟਰ ਅੱਗੇ ਜਿਹੜਾ ਉਹ ਸ਼ਹੀਦਾਂ ਕੀ ਮੋਰੀ ਗੁਰਦੁਆਰਾ ਸਾਹਿਬ ਆ।
ਅੱਜ ਲੋਕ ਜੋਗਿੰਗ ਕਰਦੇ ਆ।
ਹੈ?
ਹੈ
ਅੱਛਾ,
ਕੀ ਬੋਲਦੇ ਆ? ਸਾਰਿਆਂ ਦੀ ਐ ਵੀ ਸਾਡੇ ਤਾਂ ਕਿੱਥੇ। ਕਹਿੰਦੀ ਮੈਂ ਤਾਂ Jaipur ਜਾਣਾ, ਮੈਂ ਕਿਹਾ Jaipur ਦੇ ਵਿੱਚ ਹੀ ਖੜੀ ਆ, ਹੋਰ ਕੀ ਆ।
Jaipur ਅਸੀਂ ਪਹੁੰਚ ਗਏ ਸੀ ਅੱਜ ਸਵੇਰ 6 ਵਜੇ ਤੇ ਗੁਰਦੁਆਰਾ ਸਾਹਿਬ ਅਸੀਂ 7 ਵਜੇ ਆ ਗਏ ਸੀਗੇ, ਸ਼ਹੀਦਾਂ ਕੀ ਮੋਰੀ ਗੁਰਦੁਆਰਾ ਸਾਹਿਬ। ਤੇ ਇੱਥੇ ਸਾਨੂੰ ਰੂਮ ਮਿਲ ਗਿਆ ਸੀਗਾ ਤੇ ਬਹੁਤ ਵਧੀਆ ਰੂਮ ਆ ਜਿਹੜਾ 500 ਰੁਪਏ ਦੇ ਵਿੱਚ ਮਿਲ ਜਾਂਦਾ ਵਾ, ਨਾਨ ਏਸੀ। ਤੇ ਜਿਹੜਾ ਏਸੀ ਰੂਮ ਆ ਉਹ 700 ਰੁਪਏ 'ਚ ਆ।
ਇੱਥੇ ਜਿਹੜਾ ਇਹ ਰੂਮ ਮਿਲ ਗਿਆ ਵਾ ਤੇ ਸਾਹਮਣੇ ਹੈਗੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਨਾਲ ਹੀ ਗੁਰਦੁਆਰਾ ਸਾਹਿਬ ਆ। ਤੇ ਇੱਥੇ ਜਿਹੜਾ ਆਪਣਾ ਰੂਮ ਆ, ਰੂਮ ਆ ਤੁਹਾਨੂੰ ਦਿਖਾ ਦਿੰਨੇ ਆ। ਆਹ ਲੋਕਰ ਲੱਗੇ ਹੋਏ ਆ। ਤੇ ਨਾਲ ਹੀ ਇੱਧਰਲੀ ਸਾਈਡ ਹੈਗਾ ਬਾਥਰੂਮ। ਸੋ ਅੱਜ ਦੇ ਵਲੌਗ ਦੀ ਆਪਣੀ ਜਿਹੜੀ ਇੱਥੇ ਸਮਾਪਤੀ ਆ। ਸੋ ਆਪਾਂ ਹੁਣ ਜਿਹੜਾ ਕੱਲ੍ਹ ਤੋਂ ਨਵੇਂ ਵਲੌਗ ਦੇ ਨਾਲ ਤੁਹਾਡੇ ਨਾਲ ਮਿਲਾਂਗੇ Jaipur ਸ਼ਹਿਰ ਦੇ ਵਿੱਚ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੋ ਆਉਣ ਵਾਲੀਆਂ ਵੀਡੀਓ ਤਾਂ ਜੋ ਤੁਹਾਡੇ ਚੈਨਲ ਤੇ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।